ਇੱਕ ਬੜੀ ਪ੍ਰਚਲਿਤ ਕਹਾਵਤ ਹੈ, ਕਹਿੰਦੇ ਰਹਿਣਾ ਤਲਾਬ ਦੇ ਵਿੱਚ ਤੇ ਵੈਰ ਮਗਰਮੱਛ ਦੇ ਨਾਲ ਪਾ ਲੈਣਾ, ਇਹ ਸੂਤ ਨਹੀਂ ਆਉਂਦਾ ਹੁੰਦਾ। ਸੁਨੀਲ ਜਾਖੜ ਵੈਸੇ ਤਾਂ ਬੀਜੇਪੀ ਦੇ ਲੀਡਰ ਨੇ, ਪੰਜਾਬ ਪ੍ਰਧਾਨ ਨੇ, ਸੈਂਟਰ ਦੇ ਵਿੱਚ ਬੀਜੇਪੀ ਦੀ ਸਰਕਾਰ ਹੈ। ਲੰਘੇ ਦਿਨੀ ਆਲ ਪਾਰਟੀ ਮੀਟਿੰਗ 'ਚ ਜਦੇ ਬੈਠੇ ਤੇ ਪੰਜਾਬ ਦਾ ਐਸਾ ਪੱਖ ਪੂਰਿਆ, ਆਮ ਤੌਰ ਦੇ ਉੱਤੇ ਲੋਕ ਕਹਿ ਦਿੰਦੇ ਜਾਖੜ ਤਾਂ ਫਿਰ ਜਾਖੜ ਹੈ, ਇਸ ਗੱਲ ਨੂੰ ਪ੍ਰਮਾਣ ਦੇ ਦਿੱਤਾ ਕਿ ਬਾਈ ਜਾਖੜ ਤਾਂ ਫਿਰ ਜਾਖੜ ਹੈ, ਜਾਖੜ ਨੇ ਪੰਜਾਬ ਦਾ ਪੱਖ ਪੂਰ ਲਿਆ। ਭਾਵੇਂ ਉਹਨਾਂ ਦੀ ਪਾਰਟੀ ਬੀਜੇਪੀ ਹੈ, ਭਾਵੇਂ ਉਹਨਾਂ ਦੀ ਸੈਂਟਰ 'ਚ ਸਰਕਾਰ ਹੈ, ਭਾਵੇਂ ਬੀਬੀਐਮਬੀ ਸੈਂਟਰ ਦਾ ਆਰਗੇਨਾਈਜੇਸ਼ਨ ਹੈ, ਭਾਵੇਂ ਹਰਿਆਣੇ ਦੇ ਵਿੱਚ ਬੀਜੇਪੀ ਦੀ ਸਰਕਾਰ ਹੈ, ਤਾਂ ਵੀ ਪੰਜਾਬ ਦਾ ਪੱਖ ਨਹੀਂ ਛੱਡਿਆ। ਸੁਨੀਲ ਜਾਖੜ ਨੇ ਪੰਜਾਬ ਦੇ ਪੱਖ 'ਚ ਖੜ੍ਹ ਕੇ ਇੰਨਾ ਸਾਫ਼ ਕਹਿ ਦਿੱਤਾ ਕਿ ਪੰਜਾਬ ਦੇ ਕੋਲ ਇੱਕ ਬੂੰਦ ਦੇਣ ਜੋਗੀ ਹੈ ਨਹੀਂ। ਹਾਲਾਂਕਿ ਉਹਨਾਂ ਨੇ ਸੀਐਮ ਭਗਵੰਤ ਮਾਨ ਲਾਗੇ ਬੈਠਿਆਂ ਬੈਠਿਆਂ ਉਹਨਾਂ ਦੇ ਉੱਤੇ ਵੀ ਇੱਕ ਤੰਜ ਕੱਸਤਾ ਕਿ ਭਾਈ ਪਹਿਲਾਂ ਤਾਂ ਇਹਨਾਂ ਨੇ ਕਿਸ ਤਰ੍ਹਾਂ ਦਿੱਤਾ ਇਹਨਾਂ ਨੂੰ ਪਤਾ ਹੋਵੇਗਾ, ਪਰ ਹੁਣ ਪੰਜਾਬ ਦੇ ਕੋਲ ਇੱਕ ਬੂੰਦ ਪਾਣੀ ਦੇਣ ਜੋਗੀ ਹੈ ਨਹੀਂ। ਉਹਨਾਂ ਨੇ ਬੜੇ ਸਿੱਧੇ ਤਰੀਕੇ ਦੇ ਨਾਲ ਕਲੀਅਰ ਕਰ ਦਿੱਤਾ। ਪਹਿਲੀ ਗੱਲ ਤਾਂ ਆਪਣੇ ਪੰਜਾਬ ਦੇ ਵਾਸਤੇ ਸੁਨੀਲ ਜਾਖੜ ਨੇ ਜਿਵੇਂ ਸੈਂਟਰ ਨੂੰ ਕਹਿ ਦਈਏ ਜਾਂ ਆਪਣੀ ਪਾਰਟੀ ਨੂੰ ਕਹਿ ਦਈਏ ਜਾਂ ਆਪਣੇ ਪਾਰਟੀ ਦੇ ਲੀਡਰਾਂ ਨੂੰ ਗੁਆਂਢੀ ਸੂਬੇ ਦੇ ਵਿੱਚ ਜਿਵੇਂ ਬੀਜੇਪੀ ਦੀ ਸਰਕਾਰ ਹੈਗੀ ਹੈ ਉਹਨਾਂ ਨੂੰ ਅੱਖਾਂ ਦਿਖਾਈਆਂ ਨੇ, ਉਵੇਂ ਹੀ ਸੀਐਮ ਭਗਵੰਤ ਮਾਨ ਦੇ ਨਾਲ ਬਹਿ ਕੇ ਬੜੀ ਇੱਕ ਟੁੱਕ ਗੱਲ ਕੀਤੀ ਹੈ ਉਹਨਾਂ ਨੇ, ਜਿਹਦੇ ਵਿੱਚ ਉਹਨਾਂ ਨੇ ਪੰਜਾਬ ਸਰਕਾਰ ਦੇ ਉੱਤੇ ਵੀ ਸਵਾਲ ਖੜ੍ਹੇ ਕਰ ਦਿੱਤੇ। ਪਰ ਗੱਲ ਤਾਂ ਉਹੀ ਹੈ, ਫਿਰ ਜਾਖੜ ਤਾਂ ਫਿਰ ਜਾਖੜ ਹੈ। ਸੁਨੀਲ ਜਾਖੜ ਨੇ ਆਪਣੇ ਤੱਥ ਸਿੱਧੇ ਤੌਰ ਦੇ ਉੱਤੇ ਗਾਂਹ ਰੱਖ ਦਿੱਤੇ, ਪੰਜਾਬ ਦਾ ਪੱਖ ਪੂਰਿਆ। ਪੰਜਾਬ ਦੇ ਕੋਲੋਂ 8500 ਕਿਊਸਿਕ ਪਾਣੀ ਮੰਗਿਆ ਗਿਆ ਸੀ, ਵੱਧ ਪਾਣੀ ਦੀ ਮੰਗ ਹੋਈ ਸੀ। ਸੀਐਮ ਭਗਵੰਤ ਮਾਨ ਨੇ ਇਸ ਉੱਤੇ ਟਿੱਪਣੀ ਵੀ ਕੀਤੀ ਸੀ, ਨਾਇਬ ਸਿੰਘ ਸੈਣੀ ਨੇ ਇਹਦਾ ਵਿਰੋਧ ਵੀ ਕੀਤਾ ਸੀ ਕਿ ਪੰਜਾਬ ਨੂੰ ਪਾਣੀ ਦੇਣਾ ਚਾਹੀਦਾ ਆ, ਜ਼ਰੂਰੀ ਹੈ, ਪਰ ਉਹ ਜ਼ਰੂਰੀ ਕਿੰਨਾ ਆ ਉਹ ਹੁਣ ਸਮਝਿਆ ਜਾ ਸਕਦਾ। ਬੀਬੀਐਮਬੀ ਦੇ ਵੱਲੋਂ ਵੀ ਨਿਊਜ਼ ਰਿਪੋਰਟਸ ਦੇ ਮੁਤਾਬਕ ਪ੍ਰੈਸ਼ਰ ਬਣਾਇਆ ਗਿਆ, ਬੀਬੀਐਮਬੀ ਦੇ ਵੱਲੋਂ 8500 ਕਿਊਸਿਕ ਦੇਣ ਦੇ ਉੱਤੇ ਹਾਮੀ ਵੀ ਭਰੀ ਗਈ। ਇਹ ਵੀ ਨਿਊਜ਼ ਰਿਪੋਰਟਸ ਸਾਹਮਣੇ ਆਇਆ ਕਿ 9 ਦੇ ਵਿੱਚੋਂ 8 ਮੈਂਬਰ ਤਾਂ ਰਾਜ਼ੀ ਨੇ ਕਿ ਹਰਿਆਣੇ ਨੂੰ 8500 ਕਿਊਸਿਕ ਪਾਣੀ ਦੇ ਦਿੱਤਾ ਜਾਵੇ। ਪਰ ਦੂਜੇ ਪਾਸੇ ਆਲ ਪਾਰਟੀ ਮੀਟਿੰਗ ਦੇ ਵਿੱਚ ਬਹੁਤ ਕੁਝ ਹੋਇਆ ਔਰ ਬੀਜੇਪੀ ਲੀਡਰਾਂ ਦਾ ਇੱਕ ਨਵਾਂ ਚਿਹਰਾ ਦੇਖਣ ਨੂੰ ਮਿਲਿਆ, ਜਿੱਥੇ ਐ ਪ੍ਰਤੀਤ ਹੁੰਦਾ ਸੀ ਕਿ ਬੀਜੇਪੀ ਲੀਡਰ ਬੋਲਦੇ ਨਹੀਂ ਜਦੋਂ ਸੈਂਟਰ ਦੀ ਗੱਲ ਆਉਂਦੀ ਹੈ, ਜਦੋਂ ਪੰਜਾਬ ਦੇ ਹੱਕਾਂ ਦੀ ਗੱਲ ਆਉਂਦੀ ਹੈ ਤੇ ਸੈਂਟਰ ਦੇ ਖਿਲਾਫ ਮੰਗ ਹੁੰਦੀ ਹੈ ਤੇ ਉਦੋਂ ਬੀਜੇਪੀ ਲੀਡਰ ਬੋਲਦੇ ਨਹੀਂ। ਉੱਥੇ ਸੁਨੀਲ ਜਾਖੜ ਨੇ ਦੱਸਤਾ ਕਿ ਬੀਜੇਪੀ ਲੀਡਰ ਬੋਲਦੇ ਨੇ, ਪੰਜਾਬ ਵਾਸਤੇ ਬੋਲਦੇ ਨੇ, ਉਹ ਭਾਵੇਂ ਬੀਜੇਪੀ ਦੇ ਖਿਲਾਫ ਹੀ ਕਿਉਂ ਨਾ ਬੋਲਣਾ ਪੈ ਜਾਵੇ, ਆਪਣੇ ਪੰਜਾਬ ਦਾ ਪੱਖ ਨਹੀਂ ਛੱਡਦੇ। ਹਾਲਾਂਕਿ ਉਹਨਾਂ ਨੇ ਇਹ ਗੱਲ ਆਖੀ ਹੈ ਕਿ ਕੇਂਦਰ ਸਮਝੂਗੀ ਇਸ ਗੱਲ ਨੂੰ ਔਰ ਇਸ ਉੱਤੇ ਅੱਗੇ ਐਕਸ਼ਨ ਹੋਵੇਗਾ ਜੋ ਲੋੜੀਂਦਾ ਐਕਸ਼ਨ ਹੈਗਾ, ਪਰ ਤਾਂ ਵੀ ਗੱਲ ਸਟੈਂਡ ਦੀ ਹੁੰਦੀ ਹੈ ਔਰ ਸੁਨੀਲ ਜਾਖੜ ਸਟੈਂਡ ਕਰ ਗਏ। ਖੈਰ, ਇਕੱਲੇ ਸੁਨੀਲ ਜਾਖੜ ਨਹੀਂ, ਇੱਥੇ ਇਹ ਵੀ ਦੱਸਣਾ ਜ਼ਰੂਰੀ ਹੈ ਕਿ ਬੀਬਾ ਪਰਨੀਤ ਕੌਰ ਉਹ ਵੀ ਡਟ ਕੇ ਬੋਲੇ ਨੇ।
ਮੌਜੂਦਾ ਸਮੇਂ ਦੇ ਵਿੱਚ ਬੀਜੇਪੀ ਦੇ ਲੀਡਰ ਨੇ ਬੀਬਾ ਪਰਨੀਤ ਕੌਰ, ਉਹਨਾਂ ਦੇ ਜਿਹੜੇ ਬੇਟੀ ਨੇ ਉਹ ਬੀਜੇਪੀ ਮਹਿਲਾ ਵਿੰਗ ਦੇ ਇੰਚਾਰਜ ਵੀ ਨੇ, ਵੱਡੇ ਲੀਡਰ ਮੰਨੇ ਜਾਂਦੇ ਨੇ ਔਰ ਨਾਲੋਂ ਨਾਲ ਕੈਪਟਨ ਅਮਰਿੰਦਰ ਸਿੰਘ ਬੀਜੇਪੀ ਦਾ ਹਿੱਸਾ ਨੇ। ਸੋ ਪਰਨੀਤ ਕੌਰ ਹੁਣਾਂ ਨੇ ਵੀ ਇਹ ਕਲੀਅਰ ਕਰ ਦਿੱਤਾ ਕਿ ਪੰਜਾਬ ਦੇ ਕੋਲ ਦੇਣ ਜੋਗਾ ਪਾਣੀ ਹੁਣ ਹੋਰ ਹੈ ਨਹੀਂਗਾ, ਜਿੰਨਾ ਸੀਗਾ ਉਹ ਦੇ ਦਿੱਤਾ ਗਿਆ, ਲੋੜੋਂ ਵੱਧ ਦੇ ਦਿੱਤਾ ਗਿਆ, 104% ਪਾਣੀ ਆਲਰੇਡੀ ਦੇ ਦਿੱਤਾ ਗਿਆ, ਇਸ ਵਾਸਤੇ ਪੰਜਾਬ ਦੇ ਕੋਲੋਂ ਹੋਰ ਉਮੀਦ ਨਾ ਰੱਖੀ ਜਾਵੇ। ਜਾਖੜ ਨੇ ਕੀ ਬੋਲਿਆ, ਆਓ ਸੁਣਦੇ ਹਾਂ।
ਦੇਖੋ, ਜਦੋਂ ਮੈਂ ਇੱਥੇ ਗੱਲ ਕਰ ਰਿਹਾ, ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦੀ ਹਾਂ ਮੁੱਖ ਮੰਤਰੀ ਸਾਹਿਬ ਦਾ ਤੇ ਸਾਰੇ ਪਾਰਟੀਆਂ ਦੇ ਜਿਹੜੇ ਰਿਪਰੈਜ਼ੈਂਟੇਟਿਵ ਆਏ ਹਨ ਸਾਰਿਆਂ ਦਾ ਵੀ। ਇਹਨਾਂ ਨੇ ਸਾਰਿਆਂ ਨੇ ਰਾਜਨੀਤੀ ਉਸ ਕਮਰੇ ਚੋਂ ਬਾਹਰ ਰੱਖ ਕੇ ਪੰਜਾਬ ਦੀ ਗੱਲ ਕਰਨ ਵਾਸਤੇ ਆਏ ਇਕੱਠੇ, ਸਾਰਿਆਂ ਦਾ ਧੰਨਵਾਦ। ਜਿਹੜੀ ਗੱਲ ਸਾਰਿਆਂ ਦੇ ਵਿੱਚ ਸਹਿਮਤੀ ਨਾਲ ਗੱਲ ਹੋਈ ਹੈ, ਦੋ ਮਸਲੇ ਹੈ। ਜਿੱਥੇ ਪਾਣੀਆਂ ਦੀ ਗੱਲ ਕਰਦੇ ਹਾਂ, ਜਿਹੜੇ ਡਿਵੀਜ਼ਨ ਆਫ ਵਾਟਰ ਜੋ ਵੀ ਫੈਸਲੇ ਅੱਜ ਤਾਈਂ ਪਾਣੀਆਂ ਦੇ ਹੋਏ ਹੈ, ਸਾਡੇ ਕੋਲ ਇੱਕ ਬੂੰਦ ਪਾਣੀ ਕਿਸੇ ਨੂੰ ਫਾਲਤੂ ਦੇਣ ਵਾਸਤੇ ਹੈ ਨਹੀਂ। ਆਹ ਜਿਹੜਾ ਇਸ਼ੂ ਹੈ ਡਿਊਰਿੰਗ ਦਿਸ ਡਿਪਲੀਸ਼ਨ ਪੀਰੀਅਡ, ਜਦੋਂ 21 ਮਈ ਤਾਈਂ ਦਾ ਹੈ, ਉਹਦੇ ਵਿੱਚ there has been a normal practice ਵੀ ਲੋਕ ਆਪਣਾ ਹਿੱਸੇ ਤੋਂ ਫਾਲਤੂ ਇਸਤੇਮਾਲ ਕਰ ਜਾਂਦੇ ਸੀ depending upon availability of water। ਉੱਥੇ ਜੇ ਪਾਣੀ ਅਵੇਲੇਬਲ ਹੈ ਤੇ ਪਿਛਲੇ ਸਾਲਾਂ 'ਚ ਵੀ ਹਰਿਆਣਾ ਲੈਂਦਾ ਰਿਹਾ, ਹੁਣ ਵੀ ਐਤਕੀ ਮੰਗਿਆ ਤੇ ਉਹ ਸੀਐਮ ਸਾਹਿਬ ਨੇ ਆਲਰੇਡੀ ਪਹਿਲਾਂ 4000 ਕਿਊਸੈਕ ਉਹਨਾਂ ਨੂੰ ਦੇ ਦਿੱਤਾ ਸੀਗਾ। ਮੈਂ ਜਿਹੜੀ ਬੇਨਤੀ ਕੀਤੀ ਸੀ ਵੀ ਦੇਸ਼ ਦੇ ਹਾਲਾਤ ਜਿਸ ਕਿਸਮ ਦੇ ਬਣੇ ਹੋਏ ਹੈ, ਅੱਜ ਉਹਨਾਂ ਹਾਲਾਤਾਂ ਨੂੰ ਸਾਹਮਣੇ ਰੱਖ ਕੇ ਆਹ ਜਿਹੜਾ ਇੱਕ ਮੁੱਦਾ ਸੀਗਾ, ਆਹ ਗੱਲਬਾਤ ਨਾਲ ਨਿਬੇੜਿਆ ਜਾ ਸਕਦਾ ਸੀ। ਅਗਰ 4000 ਕਿਊਸੈਕ ਦੇਣ ਲੱਗੇ ਕਿਸੇ ਨੇ ਟੋਕਿਆ ਨਹੀਂ ਸੀਐਮ ਸਾਹਿਬ ਨੂੰ, ਕਿਸੇ ਨੇ ਨੁਕਤਾਚੀਨੀ ਨਹੀਂ ਕੀਤੀ ਵੀ ਪੰਜਾਬ ਦਾ ਪਾਣੀ ਕਿੱਧਰ ਜਾ ਰਿਹਾ, because it was done in a routine way ਜਿਹੜਾ ਹੁੰਦਾ ਰਿਹਾ। ਤੇ ਐਜ਼ ਅ ਹਿਊਮੈਨਿਟੇਰੀਅਨ ਵੀ ਸਾਨੂੰ ਪਾਣੀ ਪੀਣ ਵਾਸਤੇ ਚਾਹੀਦਾ, ਇਹਨਾਂ ਨੇ ਦੇਤਾ। ਕਿਸੇ ਨੇ, ਇੱਕ ਪਾਰਟੀ ਨੇ ਵੀ ਉਂਗਲ ਨਹੀਂ ਚੱਕੀ ਵੀ ਤੁਸੀਂ ਪੰਜਾਬ ਦਾ ਹਿੱਤਾਂ ਦੇ ਨਾਲ ਸਮਝੌਤਾ ਕਰ ਰਹੇ ਹੋ। ਪਰ ਉਹਦੇ ਬਾਅਦ ਜੋ ਕੁਝ ਵਾਪਰਿਆ, ਜਿਸ ਤਰ੍ਹਾਂ ਦੇ ਹਾਲਾਤ ਹੈ, ਇੱਕ ਦੇਖੋ, ਇੱਕ ਚੀਜ਼ ਸਾਨੂੰ ਮਦਦ ਚਾਹੀਦੀ ਹੈ, ਅਸੀਂ ਮਦਦ ਮੰਗਦੇ ਹਾਂ, that's another thing. ਵੀ ਤੁਸੀਂ ਸਾਡੇ ਧੌਣ ਤੇ ਧੱਕੇ ਨਾਲ ਸਾਡੇ ਤੋਂ ਲੈਣਾ ਚਾਹੁੰਦੇ ਹੋ, ਪੰਜਾਬੀ ਧੱਕਾ ਨਹੀਂ ਬਰਦਾਸ਼ਤ ਕਰਦੇ ਸਰ। ਮੇਰਾ ਮੰਨਣਾ ਹੈ ਪੰਜਾਬ ਦੇ ਨਾਲ ਪਿਆਰ ਨਾਲ ਸਾਡੇ ਤੋਂ ਕੁਝ ਵੀ ਲੈ ਲਓ, ਪਰ ਧੱਕਾ ਨਹੀਂ ਪੰਜਾਬ ਸਹਿ ਸਕਦਾ, ਨਾ ਹੀ ਪੰਜਾਬ ਦੀ ਫਿਤਰਤ ਹੈ, ਨਾ ਹੀ ਕੋਈ ਵੀ ਇਸ ਫੈਡਰਲ ਸਿਸਟਮ ਦੇ ਅੰਦਰ ਹਰੇਕ ਸੂਬੇ ਦਾ ਆਪਣਾ ਹੱਕ ਹੈ। ਉਹਦੇ ਵਾਸਤੇ ਦਾ ਵੇ ਦਿਸ ਜਿਸ ਤਰੀਕੇ ਨਾਲ ਇਸ ਇਸ਼ੂ ਨੂੰ ਰੱਖਿਆ ਗਿਆ, ਅਸੀਂ ਉਦੋਂ ਬਿਲਕੁਲ ਅਪਰੂਵ ਨਹੀਂ ਕਰਦੇ ਸਾਹਿਬ। ਪੰਜਾਬ ਦਾ ਹੱਕ ਹੈ ਬੈਠ ਕੇ ਇਸ ਮਸਲੇ ਨੂੰ। ਮੈਂ ਰਿਕੁਐਸਟ ਕੀਤੀ ਸੀਐਮ ਸਾਹਿਬ ਨੂੰ ਵੀ ਇਨ ਲਾਰਜਰ ਇੰਟਰਸਟ, ਜਦੋਂ ਇੱਕ ਪਾਸੇ ਉਧਰ ਫੌਜਾਂ ਤਣੀਆਂ ਖੜੀਆਂ, hopefully I believe something be resolved, ਤੇ ਮੈਨੂੰ ਇਸ ਗੱਲ 'ਚ ਆਸ ਦਿਸਦੀ ਹੈ ਜਦੋਂ ਹੋਮ ਮਿਨਿਸਟਰ ਕਹਿੰਦੇ ਹੈ ਵੀ ਹਮ ਚੁਣ ਚੁਣ ਕੇ ਇੱਕ ਇੱਕ ਕੋ ਦੇਖेंगे, ਤਾਂ ਹੋ ਸਕਦਾ ਸ਼ਾਇਦ ਇੰਨੀ ਫਲੇਅਰ ਅਪ ਇਸ਼ੂ ਨਾ ਹੋਵੇ। ਪਰ ਮੇਰੀ ਬੇਨਤੀ ਸੀ This issue, ਆ ਜਿਹੜੀ ਕਨਫਰੰਟੇਸ਼ਨ ਹੈ, is totally avoidable, should have been avoided in the first place. ਜਦੋਂ ਗੱਲ ਹੋਣ ਲੱਗੀ ਸੀ, 4000 ਦਿੱਤਾ ਸੀ, ਕੋਈ ਹੋਰ ਬਿਠਾ ਬਠੂ ਕੇ ਅੱਖਾਂ ਉੱਖਾਂ ਪੂੰਝ ਕੇ ਨਿਬੇੜ ਦਿੰਦੇ, it would have been better.
ਨਿਬੇੜ 4000 ਹੀ ਹੈ ਜੀ, ਹੋਰ ਹੈ ਹੀ ਨਹੀਂ ਜਦੋਂ।
ਚਲੋ ਜੇ ਉਹ ਤੁਸੀਂ ਆਪਣੇ ਜੋ ਹਾਲਾਤ ਦੇਖ ਕੇ ਕੀਤਾ, ਬਹੁਤ ਵਧੀਆ ਕੀਤਾ, ਪਰ ਉਹਦੇ ਬਾਅਦ ਜੋ ਘਟਨਾ ਵਾਪਰੀ ਹੈ, ਇਸ ਕਰਕੇ ਵੀ ਆਪਾਂ ਇਸ ਖਿੱਚ ਨੂੰ ਹੋਰ ਵਧਾਈਏ, ਇਸ ਤਣਾਅ ਨੂੰ ਵਧਾਈਏ, ਉਹਦੇ ਮੱਦੇਨਜ਼ਰ ਮੈਂ ਰਿਕੁਐਸਟ ਕੀਤੀ ਵੀ ਚੱਲ ਕੇ ਉੱਤੇ ਸੈਂਟਰ 'ਚ ਗੱਲ ਕਰ ਲਈਏ, ਪ੍ਰਧਾਨ ਮੰਤਰੀ ਨਾਲ, ਹੋਮ ਮਿਨਿਸਟਰ ਨਾਲ ਜੇ ਬੈਠ ਕੇ ਗੱਲ ਹੋ ਜੇ ਤਾਂ ਆਹ ਇਸ਼ੂ ਅੱਜ ਦੇ ਦਿਨ is totally unnecessary, totally avoidable. ਇਹਦਾ ਕੋਈ ਮਤਲਬ ਰਾਈ ਦਾ ਪਹਾੜ ਬਣਨ ਵਾਲੀ ਗੱਲ ਕੋਈ ਇਸ਼ੂ ਹੈ ਨਹੀਂ। ਇਸ ਕਰਕੇ ਜੇ ਸਿੰਗ ਫਸ ਗਏ ਤਾਂ then there is no end to it, ਇਹਦੇ ਬਾਅਦ ਸਾਰਾ ਕਲੀਅਰ ਹੋ ਜੂ। ਇਸ ਵਾਸਤੇ ਸਾਰੇ ਸਾਥੀ ਸਹਿਮਤ ਹੋਏ ਵੀ ਇੱਕ ਅਸੀਂ ਕੋਸ਼ਿਸ਼ ਕਰਕੇ ਇਹਨੂੰ ਨਿਬੇੜੀਏ ਇਸ ਮਸਲੇ ਨੂੰ, ਆ ਇੱਕ ਪਿਰਤ ਨਾ ਪੈ ਜੇ ਵੀ ਇਸ ਤਰ੍ਹਾਂ ਆ ਕੇ ਧੱਕੇ ਨਾਲ ਕੋਈ ਆ ਕੇ ਲੈ ਗਿਆ ਜੀ ਪਾਣੀ, ਪਿਛਲਾ ਪਹਿਲਾਂ ਲੈਂਦੇ ਰਹੇ, ਹੁਣ ਵੀ ਦੇ ਦਿਓ। ਸੋ ਉਹਦੇ ਵਾਸਤੇ ਸਾਰੇ ਅਸੀਂ ਸਹਿਮਤ ਹੋਏ ਹਾਂ। ਪਰ ਜਿੱਥੇ ਤਾਈਂ ਪੰਜਾਬ ਦੇ ਹਿੱਤਾਂ ਦਾ ਸਵਾਲ ਹੈ ਸਾਹਿਬ, ਪੰਜਾਬ ਦੇ ਪਾਣੀਆਂ ਦਾ, ਬਿਲਕੁਲ BJP Punjab is totally clear. ਤੁਸੀਂ ਕਹਿ ਰਹੇ ਸੀ ਵੀ ਹਰਿਆਣੇ ਨਾਲ ਖੜੋ, ਕਿੱਥੇ ਖੜੋਗੇ? ਅਸੀਂ ਪੰਜਾਬੀ ਹਾਂ ਸਾਹਿਬ ਤੇ ਪੰਜਾਬ ਦੇ ਨਾਲ ਖੜੇ ਹਾਂ। ਮੈਨੂੰ ਕਿਸੇ ਤੋਂ ਸਰਟੀਫਿਕੇਟ ਲੈਣ ਦੀ ਲੋੜ ਨਹੀਂ ਵੀ ਪੰਜਾਬੀ ਹੈ ਕਿ ਨਹੀਂ ਹੈ। ਇਸ ਕਰਕੇ ਮੇਰਾ ਮੰਨਣਾ ਹੈ ਪੰਜਾਬ ਦੇ ਪਾਣੀਆਂ ਵਾਸਤੇ, ਪੰਜਾਬ ਦੇ ਬਾਕੀ ਮੁੱਦੇ, ਹਰੇਕ ਮੁੱਦੇ ਤੇ ਸਾਰਾ ਪੰਜਾਬ ਇਕਜੁੱਟ ਹੈ, ਪਰ ਇਸ ਮੁੱਦੇ ਨੂੰ ਅਗਰ ਗੱਲਬਾਤ ਦੇ ਜ਼ਰੀਏ ਨਿਬੇੜਿਆ ਜਾ ਸਕਦਾ ਹੈ, why not? ਆ ਇੱਕ ਕੋਸ਼ਿਸ਼ ਕਰਕੇ ਕਰ।
ਜਾਖੜ ਸਾਹਿਬ, ਤੁਸੀਂ ਵਿੱਚ ਬ੍ਰਿਜ ਦਾ ਕੰਮ ਕਰੋਗੇ? ਕਿਉਂਕਿ ਤੁਹਾਡੀ ਸੈਂਟਰ ਸਰਕਾਰ ਨਾਲ ਗੱਲ ਤਾਂ ਹੋ ਰਹੀ ਹੋਣੀ ਹੈ, ਪ੍ਰਧਾਨ ਮੰਤਰੀ ਨਾਲ, ਗ੍ਰਹਿ ਮੰਤਰੀ ਨਾਲ। ਤੁਸੀਂ ਗੱਲਬਾਤ ਕਰੋਗੇ ਟਾਈਮ ਲੈਣ ਦੇ ਲੈਣ ਵਿੱਚ?
ਮੈਂ ਸਮਝਦਾ ਵੀ Chief Minister is the head of the state. ਜਦੋਂ ਸਾਰਿਆਂ ਨੇ ਸਹਿਮਤ ਦਿੱਤੀ ਹੈ, ਕੋਈ ਕਿਸੇ ਦੀ ਲੋੜ ਨਹੀਂ। ਜੇ ਹੈ ਲੋੜ, I am more than willing ਕਿਸੇ ਕੰਮ ਵਾਸਤੇ ਵੀ। Of course I would love to be ਆ ਜਿਹੜੀ ਹੈ ਤਕਰਾਰ ਖਤਮ ਹੋਵੇ, that is my only point. ਉਹਦੇ ਵਾਸਤੇ
ਜਾਖੜ ਸਾਹਿਬ, ਤੁਸੀਂ ਸਾਫ਼ ਤੌਰ ਤੇ ਕਿਹਾ ਕਿ ਪੰਜਾਬ ਵਾਲੇ ਧੱਕਾ ਨਹੀਂ ਝੱਲਦੇ, ਧੱਕੇ ਨਾਲ ਪਾਣੀ ਨਹੀਂ ਲਿਆ ਜਾ ਸਕਦਾ।
ਕੋਈ ਵੀ ਸਟੇਟ ਨਹੀਂ ਝੱਲਦੀ ਸਾਹਿਬ, ਪੰਜਾਬੀ ਖਾਸ ਤੌਰ ਤੇ ਸਾਡੀ ਫਿਤਰਤ ਇਸ ਕਿਸਮ ਦੀ ਹੈ।
ਤੁਸੀਂ ਉਸ ਪਾਰਟੀ ਦੀ ਨੁਮਾਇੰਦਗੀ ਕਰ ਰਹੇ ਹੋ ਪੰਜਾਬ ਦੇ ਵਿੱਚ ਜਿਹੜੀ ਕੇਂਦਰ 'ਚ ਵੀ, ਹਰਿਆਣੇ 'ਚ ਵੀ, ਪਹਿਲਾਂ ਜ਼ਿਕਰ ਹੋ ਗਿਆ। ਤੇ ਜੇ ਤੁਹਾਡੇ ਤੇ ਦਬਾਅ ਬਣਦਾ ਤਾਂ ਜਾਖੜ ਦਾ ਕੀ ਸਟੈਂਡ ਹੋਵੇ?
ਅਸ ਤੱਕ ਕਲੀਅਰ ਕਰਤਾ ਜੀ।
ਮੇਰਾ ਸਟੈਂਡ ਤਾਂ ਤੁਹਾਡੇ ਸਾਹਮਣੇ, ਹੋਰ ਸਟੈਂਡ ਮੇਰੇ ਤੋਂ ਕੀ ਕਰਾਓਗੇ ਸਾਹਿਬ?
ਇੱਕ
ਮੇਰਾ ਸਟੈਂਡ ਹੈ ਵੀ ਮੈਂ ਤੁਹਾਡੇ ਵਿੱਚ ਬੈਠਾ ਸਾਹਿਬ
ਕਲੀਅਰ ਹੋ ਗਿਆ,
ਤੁਸੀਂ ਕਹੋ ਨਾਲ ਬੈਠਾ, ਨਾਲ ਬੈਠਾ।
ਆ, ਹੋਰ ਫਿਰ ਕੀ ਹੈ? ਮੈਂ ਪੰਜਾਬ ਦੇ ਨਾਲ ਖੜਾ ਸਾਹਿਬ।
ਇਹ ਕਲੀਅਰ।
ਬੀਜੇਪੀ ਦੇਖੋ, ਬੀਜੇਪੀ ਪ੍ਰਾਈਮ ਮਿਨਿਸਟਰ ਸਾਹਿਬ ਵੈਰੀ ਬਿਲਕੁਲ ਕਲੀਅਰ ਹੈ ਸਾਹਿਬ, ਪੰਜਾਬ ਦੇ ਹਿੱਤਾਂ ਦੇ ਉੱਤੇ ਪਹਿਰਾ ਦੇਣਾ, ਤੇ ਮੈਂ ਸਮਝਦਾ ਜਿੰਨਾ ਪੰਜਾਬ ਵਾਸਤੇ ਉਹਨਾਂ ਨੇ
ਤੁਸੀਂ ਕਹੋ ਅਸੀਂ ਬੈਠੇ ਸਾਰੇ ਇਕੱਠੇ ਤਾਂ ਕਰਕੇ ਭੁਲੇਖਾ ਨਾ ਰਹਿ ਜੇ ਕਿਤੇ,
ਦੇਖੋ
ਕੀਤਾ ਹੈ, ਤੇ
ਮੁਕਾਓ ਮੁਕਾਓ।
ਜੇ ਇੱਕ ਮਿੰਟ, ਇੱਕ ਮਿੰਟ, ਇਹ ਸਵਾਲ ਤਾਂ ਕੀਤਾ ਜਾ ਸਕਦਾ ਸੀ ਇੱਥੇ ਕੋਈ ਨਾ ਬੈਠਾ ਹੁੰਦਾ।
ਹੁਣ ਜੇ ਦਾ ਤਾਂ ਕੋਈ ਅੰਤ ਹੈ ਨਹੀਂ।
ਹਾਂ,
ਸਾਰੇ ਤੁਹਾਡੇ ਸਾਹਮਣੇ ਬੈਠੇ ਆ, ਇਹਦਾ ਮਤਲਬ ਕੋਈ ਸਹਿਮਤੀ ਕਰਕੇ ਆਏ ਆ ਨਾ।
ਇਕੱਠੇ ਤਾਂ ਹੀ ਬੈਠੇ ਆ।
ਇਹਦਾ ਮਤਲਬ ਜੇ ਮੈਂ ਥੋੜਾ ਚਲੋ being a head of the state ਮੇਰਾ ਫਰਜ਼ ਬਣਦਾ, ਮੈਂ ਜੂਨੀਅਰ ਹਾਂ ਸਭ ਤੋਂ, ਹਾਲਾਂਕਿ ਚਲੋ ਬਸ ਇਹਨਾਂ ਦੇ ਤਜਰਬੇ ਦਾ ਫਾਇਦਾ ਵੀ ਲਵਾਂਗੇ, ਕਿਉਂਕਿ ਪਾਣੀਆਂ ਦਾ ਮਸਲਾ ਕਿਹੜਾ ਅੱਜ ਤੋਂ ਕੱਲ ਤੋਂ ਖੜਾ ਹੋਇਆ, ਇਹ ਤਾਂ ਬਹੁਤ ਪੁਰਾਣਾ ਚੱਲ ਰਿਹਾ। ਸੋ ਮੈਂ ਇੱਕ ਤੁਹਾਨੂੰ, ਤੁਸੀਂ ਬਹੁਤ ਸਾਰੇ ਸਵਾਲ ਕਰਦੇ ਹੋ ਸਾਨੂੰ, ਇੱਕ ਤੁਹਾਨੂੰ ਵੀ ਮੈਂ ਸੁਜੈਸ਼ਨ ਦੇਣਾ ਚਾਹੁੰਦਾ, ਜਦੋਂ ਵੀ ਤੁਸੀਂ ਹੁਣ ਲਿਖੋਗੇ ਜਾਂ ਟੀਵੀ ਤੇ ਡਿਬੇਟਾਂ ਕਰੋਗੇ, ਕਿਰਪਾ ਕਰਕੇ ਦੋ ਜਣਿਆਂ ਨੂੰ ਲੜਾ ਕੇ ਆਪ ਚੁੱਪ ਨਾ ਕਰ ਜਿਆ ਕਰੋ।
ਸਾਡੇ ਵਾਂਗੂ ਇਕੱਠੇ।
ਠੀਕ ਹੈ ਨਾ, ਵੀ ਇਹਨੂੰ ਵੀ ਚੱਲਣ ਦੇ, ਇਹਨੂੰ ਵੀ ਚੱਲਣ ਦੇ, ਹੈਨਾ? ਜੇ ਨਾ ਲੜੀਏ, ਤੁਸੀਂ ਕਹਿੰਦੇ ਡਿਬੇਟ ਹੀ ਨਹੀਂ ਹੋਈ, ਅੱਜ ਤੱਕ ਗੱਲ ਬਣੀ ਨਹੀਂ। ਸੋ ਉਹਦੀ ਬਜਾਏ ਮਤਲਬ ਭਾਵੇਂ ਬਿਠਾਓ ਸਾਰਿਆਂ ਨੂੰ, ਰਿਪਰੈਜ਼ੈਂਟੇਟਿਵ ਸਾਰੇ ਬਿਠਾਓ, ਪਰ ਗੱਲ ਇਸ ਤਰ੍ਹਾਂ ਦੀ ਹੋਵੇ ਕਿ ਜਿਹੜਾ ਪੰਜਾਬੀ ਐਂਕਰ ਵੀ ਹੈ ਨਾ, ਉਹ ਵੀ ਪੰਜਾਬ ਦਾ ਹੀ ਪਾਣੀ ਪੀਂਦਾ, ਉਹ ਵੀ ਲੱਗੇ ਕਿ ਹਾਂ ਕਿ ਯਾਰ ਆਪਣੇ ਆਪਣੇ ਤੇ ਇੱਕ ਸੰਕਟ ਆਇਆ, ਆਪਾਂ ਇਹਨੂੰ ਹੱਲ ਕਰੀਏ। ਕੋਈ ਕਿਸੇ ਨੂੰ ਨੀਚੇ ਦਿਖਾਉਣ ਦੀ, ਜਿੱਤਣ ਹਾਰਨ ਦੀ ਇਹ 'ਚ ਕੋਈ ਗੱਲ ਨਹੀਂ। ਉਹ ਜਿੱਤਾਂ ਹਾਰਾਂ ਜਿਹੜੀਆਂ ਉਹ ਬਾਅਦ ਚ ਪੋਲੀਟੀਕਲੀ ਵੋਟਾਂ ਵੇਲੇ ਹੋ ਜਾਂਦੀਆਂ ਨੇ, ਇੱਕ ਦੂਜੇ ਨਾਲ ਅਸੀਂ ਬਥੇਰਾ ਤੂੰ ਤੂੰ ਮੈਂ ਮੈਂ ਹੋ ਜਾਂਦੀਆਂ ਨੇ, ਤਲਖੀਆਂ ਹੋ ਜਾਂਦੀਆਂ ਨੇ, ਪਰ ਇਸ ਵੇਲੇ ਤਲਖੀ ਦੀ ਲੋੜ ਨਹੀਂ।
ਇੱਕ ਮਿੰਟ,
ਇਸ ਵੇਲੇ ਸਾਰਾ ਜਿਹੜਾ ਤੁਹਾਡੇ ਸਵਾਲ ਵੀ ਇਸ ਤਰ੍ਹਾਂ ਦੇ ਨੇ ਵੀ ਕਦੋਂ ਇਹਦੇ ਨਾਲ ਇਹਨੂੰ, ਇਹਦੇ ਨਾਲ ਇਹਨੂੰ, ਆਹ ਕਿਉਂ ਬੈਠਾ, ਉਹ ਕਿਉਂ, ਮਤਲਬ ਥੋੜਾ ਜਿਹਾ ਥੋੜਾ ਜਿਹਾ ਠਰਮਾ ਰੱਖੋ।
ਮੈਂ ਇੱਕ ਮਿੰਟ ਕੈਲਾਸ਼ ਜੀ, ਇੱਕ ਸੈਕਿੰਡ, ਮੈਂ ਨਿਰਪਿੰਦਰ ਜੀ ਦਾ ਜਵਾਬ ਦੇ ਦਿਆਂ, ਇੱਕ ਮਿੰਟ ਪੂਰਾ ਜਵਾਬ ਦੇ ਦਿਆਂ। ਕਹਿ ਰਹੇ ਸੀ ਵੀ ਤੁਹਾਡਾ ਕੀ ਸਟੈਂਡ ਰਹੂਗਾ। ਮੇਰਾ ਸਟੈਂਡ ਤਾਂ ਤੁਹਾਡੇ ਸਾਹਮਣੇ, ਰਿਟਾਇਰ ਬੰਦਾ ਘਰੋਂ ਕੱਢ ਕੇ ਤੁਸੀਂ ਲਿਆ ਕੇ ਬਿਠਾ ਰੱਖਿਆ, ਜਦੋਂ ਪੰਜਾਬ ਦਾ ਮਸਲਾ ਆ ਗਿਆ ਤਾਂ ਫਿਰ ਆਇਆ ਬੈਠਾ ਸੁਨੀਲ।